ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡੇ ਆਪਣੇ YouTube channel. ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ ਤੇ ਦਿਖਾਉਂਦੇ ਆ ਇਹਦੀ ਤੁਹਾਨੂੰ ਐਕਟੀਵਿਟੀ। ਚਲੋ ਸ਼ੁਰੂ ਕਰਦੇ ਆ, ਸਵੇਰ ਦਾ ਟਾਈਮ ਹੋ ਗਿਆ ਤੇ ਦਿਖਾਉਂਦੇ ਤੁਹਾਨੂੰ ਆਪਣੀ ਜਿੱਪੀ। ਤੇ ਮੋਟੂ ਜੀ ਹੁਣੀ ਆ ਗਏ ਨੇ ਬਾਬਾ ਬਾਲਕ ਨਾਥ ਜੀ ਦੇ। ਤੇ ਮੋਟੂ, ਕਿੱਦਾਂ ਐਕਸਪੀਰੀਅੰਸ ਕਿੱਦਾਂ ਰਿਹਾ ਤੇਰਾ?
ਬਹੁਤ ਵਧੀਆ।
ਹੈਂ?
ਬਹੁਤ ਵਧੀਆ।
ਇੱਧਰ ਮੂੰਹ ਕਰਕੇ ਗੱਲ ਕਰ।
ਬਹੁਤ ਵਧੀਆ।
ਹਾਂ, ਕਿੰਨੇ ਦਿਨ ਕੱਢੇ ਉੱਥੇ?
3 ਦਿਨ।
ਹੈਂ?
3 ਦਿਨ 3 ਰਾਤਾਂ।
3 ਦਿਨ 3 ਰਾਤਾਂ। ਅੱਛਾ, ਕਿੱਥੇ ਕਿੱਥੇ ਰਹੇ?
ਪੀਰ ਨਿਗਾਹੇ, ਸ਼ਾਹ ਤਲਾਈਆਂ ਗੁਫਾ ਤੇ।
ਅੱਛਾ।
ਫਲੇਮ ਟਾਵਰੀ।
ਅੱਛਾ।
ਡੈਮ ਤੇ।
ਡੈਮ ਤੇ।
ਸ਼ਿਪ ਤੇ ਝੂਟੇ ਲਏ।
ਹੈਂ?
ਸ਼ਿਪ ਤੇ 50 ਰੁਪਏ ਝੂਟੇ।
ਕਾਹਦੇ?
ਸ਼ਿਪ ਤੇ।
ਸ਼ਿਪ ਤੇ?
50 ਰੁਪਏ ਝੂਟੇ ਆ ਉੱਥੇ।
ਤੇ ਕਿੰਨੇ ਜਾਣੇ ਬਹਿੰਦੇ ਉੱਥੇ?
ਉਹ 'ਚ ਬਹਿ ਜਾਂਦੇ 6-7 ਜਣੇ, 12 ਜਣੇ ਵੀ ਬਹਿ ਜਾਂਦੇ। ਉਹ ਵੀ ਆ।
ਉਹ ਸ਼ਿਪ ਤਾਂ ਵੱਡੀ ਸੀਗੀ ਜਿਹੜੀ ਮੈਂ ਦੇਖੀ।
ਉਹ ਸਿੰਗਲ ਵਾਲੀ ਵੀ ਆ, ਮੋਟਰਸਾਈਕਲ ਵਾਲੀ।
ਹਾਂ।
ਹਾਂ।
ਕੱਲਾ ਬੰਦਾ ਚਲਾ ਸਕਦਾ?
ਉਹ ਜਿੱਦਾਂ ਮਰਜੀ।
ਆਪਣੀ ਮਰਜ਼ੀ ਨਾਲ। ਕਿੰਨੇ ਪੈਸੇ ਉਹਦੇ?
ਉਹਦੇ 50-60 ਰੁਪਈਏ ਆ।
ਯਾਰ ਆਪਾਂ ਵੀ ਜਾਣਾ ਕਿਸੇ ਵੇਲੇ ਮੋਟੋ। ਹੈਂ ਯਾਰ, ਵਧੀਆ ਇਹ ਉਹਨੇ ਦੱਸਿਆ ਸ਼ਿਪ ਦਾ। ਸ਼ਿਪ ਦਾ ਤਾਂ ਪਤਾ ਮੈਨੂੰ, ਬੋਟ ਦਾ ਨਹੀਂ ਪਤਾ ਸੀਗਾ।
ਉਹ ਭਾਈ ਮੋਟਰਸਾਈਕਲ ਵਾਲੀ ਜਿਹੜੀ ਸਮੁੰਦਰ ਦੀ ਚੱਲਦੀ ਆ ਆਟੋਮੈਟਿਕ।
ਹਾਂ।
ਜਿਹੜੀ ਰੇਸ ਵਾਲੀ ਹੁੰਦੀ ਆ। 50 ਰੁਪਏ।
50 ਰੁਪਏ ਇੱਕ ਗੇੜੇ ਦੇ?
ਹਾਂ।
ਜਿੰਨਾ ਮਰਜ਼ੀ ਵਿੱਚ ਘੁੰਮੋ।
ਮਰਜ਼ੀ ਪਾਰ ਲੈ ਕੇ ਆਉਂਦਾ ਸ਼ਿਪ ਨੂੰ।
ਹਾਂ।
ਸ਼ਿਪ।
ਉਹ ਸ਼ਿਪ ਤਾਂ ਦੇਖਿਆ ਮੈਂ, ਕਿੱਡਾ ਵੱਡਾ, ਇੱਕ ਮੋਟਰਸਾਈਕਲ ਵੀ ਰੱਖੇ ਲੋਕਾਂ ਨੇ ਵਿੱਚ।
ਭਾਜੀ ਵੱਡਾ ਸ਼ਿਪ ਇੱਕ ਸਾਈਡ ਤੇ ਲਾਇਆ, ਨਾਰਮਲ ਸ਼ਿਪ ਵੀ ਉਹਨਾਂ ਕੋਲ।
ਅੱਛਾ।
ਜ਼ਿਆਦਾ ਬੰਦੇ ਆ, ਵੱਡੀ ਸ਼ਿਪ ਲੈ ਕੇ ਜਾਂਦੇ।
ਤਾਂ ਇੱਕ ਜਿਹੜਾ ਹੁਸ਼ਿਆਰਪੁਰ ਦੇ ਲਾਗੇ ਵੀ ਆ ਡੈਮ।
ਉਹ ਹੀ ਆ ਉਹ ਹੀ ਆ।
ਉਹ ਆ?
ਉਹ ਡੈਮ ਤੋਂ ਆ।
ਉਹ ਉੱਥੇ ਪੈਂਦਾ, ਯਾਨੀ ਹੁਸ਼ਿਆਰਪੁਰ ਵਾਲਾ ਵੀ ਉਹੀ ਹੈ।
ਵਾਲੀ ਵਾਲਾ ਪਹਿਲਾ ਡੈਮ ਆ।
ਅੱਛਾ, ਹੁਸ਼ਿਆਰਪੁਰ ਵਾਲਾ ਵੀ ਉਹੀ ਹੈ। ਇੱਕ ਤਾਂ
ਇੱਕ ਤੋਂ ਜਾ ਕੇ ਅੱਗੇ ਨੂੰ ਉਹ ਆ ਡੈਮ।
ਅੱਛਾ, ਇੱਕ ਤਾਂ ਜਿਹੜਾ ਹੁਸ਼ਿਆਰਪੁਰ ਤੋਂ ਇੱਥੋਂ ਆਪਾਂ ਤੁਰਦੇ ਆ, ਪਹਿਲੀ ਪਹਾੜੀ ਤੇ ਚੌਹਾਲ ਦੇ ਲਾਗੇ ਉੱਥੇ ਜੰਗਲ ਨਵਾਂ ਬਣਾਇਆ ਉਹਨਾਂ ਨੇ, ਉੱਥੇ ਸ਼ਿਪ ਵੀ ਆ। ਆਪਣੇ ਪੀਰ ਨਿਗਾਹੇ ਤਾਂ ਉਧਰ ਕਿੱਧਰ ਆ ਗਏ ਵਾਪਸ?
ਭਾਜੀ ਪੀਰ ਨਿਗਾਹੇ ਤੋਂ ਵਾਪਸੀ ਜਾਂਦੇ, ਬਾਬਾ ਬਾਲਕ ਨਾਥ ਵੱਲ ਜਾਂਦੇ, ਰਾਹ ਚ ਆਉਂਦਾ ਉਹ ਡੈਮ।
ਅੱਛਾ, ਦਿਖਾਉਣੇ ਤੁਹਾਨੂੰ ਬੀਬੀ ਦੇ ਡਰਾਮੇ ਦਿਖਾਉਣੇ ਹੁਣ ਆਪਾਂ। ਆਇਆ ਬੀਬੀ, ਆ ਜਾ, ਆ ਲੈ, ਆ ਲੈ, ਆ ਲੈ ਮੇਰਾ ਪੁੱਤ, ਆ ਲੈ। ਚੀਜੀ ਵਾਲੇ ਦਾ ਬਹੁਤ ਛੇਤੀ ਛੇਤੀ ਭੱਜ ਭੱਜ ਆਉਂਦੀ ਏ। ਆ ਲੈ, ਖਾਣੀ ਖਾਣੀ ਤੂੰ? ਇਹ ਆ ਜਾ ਫਿਰ, ਆ ਲੈ, ਆ ਮੇਰਾ ਚੀਜੀ ਖਾ, ਆ ਲੈ ਫੜ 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 ਫੜ, ਆ ਲੈ ਫੜ। ਖਾਣੀ ਹੈ ਤੂੰ ਮਿੱਠੀ ਖਾਣੀ ਮਿੱਠੀ? ਇਹ ਖਾ ਲਾ। ਇਹ ਮੁੰਡੇ ਬਾਬਾ ਬਾਲਕ ਨਾਥ ਜੀ ਦੇ ਗਏ ਸੀ, ਉੱਥੋਂ ਲੈ ਕੇ ਆਏ ਸੀਗੇ ਆਮ ਪਾਪੜ। ਸਿਹਤ ਵਧੀਆ ਰਹਿੰਦੀ ਹੈ।
ਤੇ ਇੱਕ ਹੋਰ ਗੱਲ ਆ ਕਿ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਜਿਹਨੂੰ ਥਾਣਾ ਡੈਮ ਕਹਿੰਦੇ ਆ, ਉੱਥੇ ਵੀ ਆਪਾਂ ਜਾਣਾ ਬਹੁਤ ਜਲਦੀ, ਤੁਹਾਨੂੰ ਉੱਥੇ ਦੀ ਵੀ ਵੀਡੀਓ ਦਿਖਾਵਾਂਗੇ। ਤੇ ਕਾਫੀ ਫੰਕਸ਼ਨ ਕਰਦੇ ਲੋਕੀ ਉੱਥੇ ਜਾ ਕੇ, ਮੈਂ ਕਦੇ ਗਿਆ ਨਹੀਂ ਪਰ ਜਾਊਂਗਾ ਤੇ ਨਾਲੇ ਤੁਹਾਨੂੰ ਵੀ ਵੀਡੀਓ ਜ਼ਰੂਰ ਦਿਖਾਊਂਗਾ। ਬਣੇ ਜਿਹੜੀ ਟਿਕਸ ਦੀ ਪ੍ਰੋਬਲਮ ਸੀ ਉਹ ਵੀ ਸੈੱਟ ਹੋ ਗਈ ਆ ਤੇ ਹੁਣ ਐ ਨਾ ਵਧੀਆ ਮੂਡ ਵੀ ਵਧੀਆ ਰਹਿੰਦਾ ਇਹਦਾ। ਆ ਜਾ, ਆ ਲੈ ਆ ਲੈ ਆ ਲੈ ਆ ਲੈ ਆ ਲੈ ਆ ਲੈ ਆ ਲੈ, ਫੜ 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 ਫੜ, ਉਹ ਤੇਰੀ ਤੇਰੀ ਉਹ ਤੇਰੀ, ਆ ਲੈ। ਇਹ ਸ਼ਰਾਰਤਾਂ ਨੂੰ ਤਾਂ ਆਪਾਂ ਸ਼ੇਰ ਆ, ਸ਼ਰਾਰਤਾਂ ਨੂੰ ਤਾਂ ਆਪਾਂ ਸ਼ੇਰ ਆ, ਸ਼ਰਾਰਤਾਂ ਜਿੰਨੀਆਂ ਮਰਜ਼ੀ, ਸ਼ਰਾਰਤਾਂ ਜਿੰਨੀਆਂ ਮਰਜ਼ੀ, ਜੀਭ ਬਾਹਰ ਆ ਜਾਂਦੀ ਬਾਅਦ ਚ, ਸ਼ਰਾਰਤਾਂ ਜਿੱਦਾਂ ਮਰਜ਼ੀ ਕਰਾਓ। ਚੱਲ ਬਸ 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 ਬਸ, ਚੱਲ ਬਸ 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 ਬਸ। ਇਹ ਨਾਲੇ ਜਦੋਂ ਉਹਨੇ ਮੇਰੀ ਕੀਤੀ ਨਾ, ਉਹਨੇ ਮੇਰਾ ਟੱਕ ਮਾਰ ਦਿੱਤਾ। ਆ ਦੇ ਲੱਗਿਆ ਲੱਗਾ ਨਾ। ਦੇਖੋ ਜੀ, ਆਏ ਨੇ ਸਾਧੂ ਸੰਤ ਸਾਡੀ ਦੁਕਾਨ ਤੇ, ਪ੍ਰਗਟ ਹੋਏ ਨੇ ਹੁਣੀ। ਇਹ ਵੀ ਗਏ ਸੀਗੇ ਬਾਬਾ ਬਾਲਕ ਨਾਥ ਜੀ ਦੇ। ਤੇ ਆਓ ਇਹਨਾਂ ਤੋਂ ਆਪਾਂ ਨਾ ਥੋੜਾ ਜਿਹਾ ਪੁੱਛਦੇ ਆ ਗੱਲਬਾਤ। ਦੱਸੋ ਭਾਜੀ, ਕਿੱਦਾਂ ਰਿਹਾ ਬਾਬਾ ਬਾਲਕ ਨਾਥ ਜੀ ਦੇ?
ਠੀਕ ਹੈ ਵਧੀਆ ਭਾਈ, ਬਹੁਤ ਵਧੀਆ ਰਿਹਾ।
ਹਾਂ, ਇਕੱਲੇ ਚਲ ਗਏ ਤੁਸੀਂ ਉੱਦਾਂ? ਮੇਰਾ
ਉਹ ਫੈਮਿਲੀ ਨਾਲ ਗਏ ਸੀ ਭਾਈ, ਸ਼ਰਮ ਫੈਮਿਲੀ ਆਪਣੀ ਨਾਲ ਗਏ ਸੀ।
ਤਾਂ ਮੇਰੀ ਗੱਲ ਸੁਣੋ, ਫੈਮਿਲੀ ਮੈਂ ਡਾਕੂ ਹਾਂ, ਮੈਂ ਫੈਮਿਲੀ ਨਹੀਂ ਆਉਂਦਾ।
ਨਹੀਂ, ਉੱਦਾਂ ਤੁਸੀਂ ਕਹਿੰਦੇ ਨਾ ਇਕੱਲੇ ਗਏ ਸੀ, ਮੈਂ ਕਿਹਾ ਫੈਮਿਲੀ ਸੀ ਨਾਲ।
ਨਹੀਂ, ਮਤਲਬ ਕਿ ਫੈਮਿਲੀ ਤਾਂ ਚਲੋ ਸੀ, ਤੇ ਹੁਣ ਕਿਹਾ ਨਾ ਤੂੰ ਇਦਾਂ ਵੀ ਜਿੱਦਾਂ ਮੈਂ ਡਾਕੂ ਹੁੰਨਾ ਮੇਰੇ ਆਇਆ, ਮੈਂ ਤਾਂ ਸੋਚਦਾ ਹੀ ਆ।
ਮੈਂ ਤਾਂ ਏਦਾਂ ਕਿਹਾ, ਮੈਂ ਏਦਾਂ ਕਿਹਾ ਜੀ, ਮੈਂ ਕਿਹਾ ਯਾਰ ਫੈਮਿਲੀ ਸੀ ਫੈਮਿਲੀ ਨਾਲ ਗਏ।
ਬੰਦਾ ਇੱਥੇ ਕਹਿੰਦਾ ਵੀ ਜਦੋਂ ਬੰਦੇ ਮੁੰਡੇ ਮੁੰਡੇ ਜਾਂਦੇ ਆ, ਉਹ ਵੀ ਫੈਮਿਲੀ ਹੁੰਦੀ ਆ। ਕਿੱਦਾਂ ਬਾਬਾ ਜੀ ਦੇ ਦਰਸ਼ਨ ਵਧੀਆ ਹੋਏ?
ਬਹੁਤ ਵਧੀਆ ਹੋਇਆ।
ਮੇਰੀ ਵੀ ਤਮੰਨਾ ਸੀ ਵੈਸੇ, ਚਲੋ ਕੋਈ ਗੱਲ ਨਹੀਂ, ਅਗਲੀ ਵਾਰ ਜਾਵਾਂਗੇ। ਤੇ
ਸਹੀ ਆ, ਵਧੀਆ ਰੌਣਕ ਮੇਲਾ ਪੂਰਾ ਹੁੰਦਾ, ਲੰਗਰ ਪਾਣੀ ਸਾਰਾ ਕੁਛ, ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਸਾਰੀਆਂ ਸਹੂਲਤਾਂ ਆ ਜਾਂਦੇ ਕਿ
ਅੱਛਾ ਠੀਕ ਹੈ। ਤੇ ਕਈ ਯਾਰ ਉੱਥੇ ਸ਼ਰਾਬਾਂ ਸ਼ਰੂਬਾਂ ਵੀ ਪੀਂਦੇ ਰਹਿੰਦੇ ਉਰੇ ਪਰ।
ਸ਼ਰਾਬਾਂ ਪੀਂਦੇ ਜੀ, ਮੰਡੀਰ ਖਾਨਾ ਬਹੁਤ ਕੰਮ ਕਰਦਾ ਹੋਣਾ, ਮੋਟਰਸਾਈਕਲਾਂ ਤੇ ਜਾਂਦੇ ਜਿਹੜੇ ਆ, ਹੋਰਨ ਲਵਾਇਆ ਬਿਨਾਂ ਵਜ੍ਹਾ, ਸਲਾਂਸਰ ਲਾਇਆ ਹੋਆ ਉੱਥੇ, ਹੂੜ ਮੱਤ ਜ਼ਿਆਦਾ ਕਰਦੇ ਆ।
ਹੂੰ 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 ਅੱਛਾ, ਹੂੰ, ਜ਼ਿਆਦਾ ਕਰਦੇ ਨੇ, ਕੋਈ ਫਾਇਦਾ ਨਹੀਂ ਹੈਗਾ ਵੀ ਇੱਦਾਂ ਬਾਬੇ ਦੇ ਜਾਣ ਦਾ ਫਾਇਦਾ ਹੀ ਨਹੀਂ।
ਹਾਂਜੀ, ਫਾਇਦਾ ਨਹੀਂ, ਐਵੇਂ ਲੜਾਈ ਦਾ ਘਰ ਆ,
ਹੂੰ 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 ਹੂੰ
ਲੜਾਈ ਦਾ ਭਾਲਦੇ ਹੁੰਦੀ ਮੰਡੀਰ, ਤੁਹਾਨੂੰ ਪਤਾ ਹੀ ਆ।
ਚਲੋ, ਪਰ ਆਪਾਂ ਹੁਣ ਜਾਣਾ ਆ, ਇਸ ਤੋਂ ਬਾਅਦ ਆਪਾਂ ਟੂਰ ਕੱਢਣਾ ਹੁਣ ਇਕੱਠਿਆਂ ਨੇ।
ਪਰ ਆਪਾਂ ਗਏ, ਆਪਾਂ ਆਪਣੀ ਮਸਤੀ 'ਚ ਰਹੇ ਆ,
ਆਪਾਂ ਜਾਣਾ ਆ ਡੈਮ ਜਿਹੜਾ ਹੁਸ਼ਿਆਰਪੁਰ ਦੇ ਲਾਗੇ ਆ, ਜੰਗਲਾਂ ਦੇ ਵਿੱਚ ਸਰਵਾਈਵ ਕਰਕੇ ਆਉਣਾ, ਠੀਕ ਆ?
ਕੋਈ ਚੱਕਰ ਨਹੀਂ,
ਜਾਣਾ ਨਹੀਂ ਤਾਂ ਲੱਤਾਂ ਤੋੜੂ ਮੈਂ ਤੇਰੀਆਂ।
ਅਸੀਂ ਜਾਵਾਂਗੇ ਯਾਰ।
ਅਸੀਂ ਮੋਟੇ ਨੇ ਜਾਣਾ ਹੁਣ, ਮੇਰੇ ਪਿੱਛੇ ਵੀ ਇੱਦਾਂ ਦੌੜਦੀ ਹੁੰਦੀ ਆ, ਦੇਖਿਓ ਜਰਾ, ਆਹ ਦੇਖੋ ਸ਼ੁਰੂ ਹੋ ਗਈ ਤਿਆਰੀ ਇਹਦੀ। ਨਿਕਲ ਜਾ।
ਹੈੱਡਫੋਨ ਆ ਮੇਰੇ ਲਿਆ। ਚੱਲ ਫਿਰ ਜਿੱਪੀ, ਚੱਲ ਅੰਦਰ ਤੂੰ। ਹੈਂ, ਨਾਲ ਇਹਨੂੰ ਕੋਈ ਗੱਲ ਨਹੀਂ, ਫੇਰ ਕਿਹੜੀ ਗੱਲ ਆ ਨਾਲ। ਆਹ ਦੇਖੋ ਡਰਾਮਾ ਦੇਖਿਓ ਇਹਦਾ। ਮੁੜ ਕੇ ਆ ਇੱਧਰ, ਚੱਲ ਇੱਧਰ ਆ। ਇੱਥੇ ਇੱਧਰ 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 ਬੈਠੋ। ਆ ਜਾ ਆ ਜਾ, ਇੱਥੇ ਆ ਜਾ, ਇੱਥੇ ਬੈਠ ਜਾ, ਬੈਠ ਇੱਥੇ, ਬੈਠ, ਬਹਿ ਜਾ, ਬੈਠ, ਸਿਟ ਸਿਟ। ਹਾਂਜੀ ਮਿੱਤਰੋ, ਦੇਖਿਆ ਹੋਣਾ ਤੁਸੀਂ ਕਿੱਦਾਂ ਸੁੱਤੀ ਪਈ ਆ ਆਰਾਮ ਨਾਲ। ਖਾ ਪੀ ਕੇ ਏਦਾਂ ਹੁੰਦਾ ਵੀ ਖਾ ਪੀ ਕੇ ਇਹਨੂੰ ਜ਼ਿਆਦਾ ਨੀਂਦ ਆਉਂਦੀ ਆ, ਤੇ ਖਾਣ ਨੂੰ ਜੋ ਮਰਜ਼ੀ ਦੇ ਦਿਓ, ਵੈਜੀਟੇਬਲ ਦੇ ਦਿਓ, ਜੋ ਮਰਜ਼ੀ ਦੇ ਦਿਓ। ਤੇ ਜਿਹੜੀ ਦਵਾਈ ਵਗੈਰਾ ਇਹਦੀ ਲਿਆਉਣੀ ਆ ਹਾਲੇ ਤੱਕ, ਜੋ ਵੀ ਇਹਦੇ ਬਿਸਕੁਟ ਵਗੈਰਾ ਹੁੰਦੇ ਆ ਲਿਆਉਣੇ ਆ, ਥੋੜ੍ਹੀ ਦੇਰ ਤੱਕ ਜਾਂਦੇ ਆ ਆਪਾਂ ਤੇ ਦਿਖਾਉਂਦੇ ਆ ਤੁਹਾਨੂੰ ਕਿਹੜੀ ਟਰੀਟ ਇਹਨੂੰ ਦੇਈਦੀ ਆ ਆਪਾਂ, ਕਿਹੜੇ ਬਿਸਕੁਟ ਵਗੈਰਾ ਪਾਈਦੇ ਆ। ਤੇ
ਦੋ ਕੱਪ ਚਾਹ ਦੇ ਪੈਸੇ ਤਾਂ ਦੇ ਦਿੰਦੇ ਵਾਪਸ।
ਗੋਰੇ ਬਾਬੇ ਕੋ ਪੈਸੇ ਖੋਣੇ ਸੀਗੇ, ਉਹ ਭੱਜ ਗਿਆ ਬਾਬਾ, ਉਹ ਦੇਖੋ।
ਉਹ ਆ ਜਾਣਾ ਉਹਨੇ, ਆ ਜਾਣਾ।
ਹੈਂ ਬਾਬਾ ਆ ਜਾ, ਉਹ ਕੁਛ ਨਹੀਂ ਕਹਿੰਦਾ, ਤੂੰ ਲੈ ਦੱਸਦਾ, ਉਹ ਕੁਛ ਨਹੀਂ ਕਹਿੰਦੀ ਤੈਨੂੰ। ਓਏ ਜਿੱਪੀ ਚੱਲ ਉਧਰ ਭੱਜ ਜਾ। ਬਾਬਾ ਸਾਨੂੰ ਦੇ ਜਾ ਪੈਸੇ ਥੋੜੇ ਜਿਹੇ, ਦੇ ਜਾ ਪੈਸੇ ਥੋੜੇ ਜਿਹੇ।
10,000 ਰੁਪਏ ਦੀ ਲੋੜ ਆ।
ਚਾਹ ਪੀਣੀ? ਚਾਹ ਪੀਣੀ? ਚਾਹ ਪੀਣੀ ਆ? ਪੀ ਲਾ ਹੋਰ, ਉਹ ਪੀ ਲਾ।
ਗੱਲ ਤਾਂ ਸੁਣ ਲਾ ਖੜ ਕੇ, ਐਵੇਂ ਕਮਲਿਆਂ ਨੂੰ ਕਰੀ ਜਾਂਦਾ ਸੀ, ਕਮਲੇ ਆ।
ਪੈਸੇ ਤਾਂ ਦਿਖਾ ਝੋਲੀ ਚ ਕਿੰਨੇ ਆ।
ਦਿਖਾ ਕਿੰਨੇ ਪੈਸੇ ਤੇਰੇ ਕੋਲ।
ਚੱਲ ਦਿਖਾ ਦੇ।
ਇੱਧਰ ਆ ਪਹਿਲਾਂ ਮੇਰੀ ਗੱਲ ਸੁਣ ਲੈ, ਤੈਨੂੰ ਦਸਤਗੀਰ ਗੌਸ ਪਾਕ ਦੀ ਕਸਮ ਆ, ਪੈਸੇ ਦਿਖਾਏ ਕਿੰਨੇ ਆ?
ਉਹ ਯਾਰ ਆਈ ਲੁੱਟਣ ਲੱਗੇ ਤੈਨੂੰ।
ਨਹੀਂ ਖੋਵਾਂਗੇ ਨਹੀਂ ਆਪਾਂ, ਪੈਸੇ ਨਹੀਂ ਖੋਂਦੇ ਯਾਰ, ਦੱਸ ਹੱਦ ਹੋ ਗਈ ਆ।
ਨਹੀਂ ਖੋਨੇ, ਨਹੀਂ ਖੋਨੇ, ਤੈਨੂੰ ਕਹਿ ਦਿੱਤਾ ਮੈਂ।
ਕਿੰਨੇ ਪੈਸੇ? ਚੱਲ ਦਿਖਾ ਤਾਂ ਦੇ।
ਦਿਖਾ ਪਹਿਲਾਂ ਦਿਖਾ, 100 ਰੁਪਈਆ ਤੈਨੂੰ ਮੈਂ ਦਊਂਗਾ, ਦਿਖਾ ਦਿਖਾ।
ਚੱਲ ਠੀਕ ਹੈ ਭਰਾ,
ਨਾਲੇ ਚਾਹ ਪਿਲਾਵਾਂਗੇ, ਹੋਰ ਦੱਸ।
ਚਾਹ ਪੀ ਲਾ ਹਾਲ।
ਚਾਹ ਪੀਣੀ?
ਚੱਲ ਜਾ ਲੈਂਦੇ ਯਾਰ, ਬਾਏ।
ਚੱਲ ਫਿਰ ਜਾ, ਧਿਆਨ ਨਾਲ ਲੰਘ, ਰੋਡ ਪਾਰ ਚੱਲ, ਤੈਨੂੰ ਰੋਡ ਪਾਰ ਕਰਾਂ।
ਠੀਕ ਹੈ ਬਾਬਾ, ਕੋਈ ਰੋਡ ਪਾਰ ਕਰਾ ਦੇ।
ਤੇਰੇ ਵਰਗੇ ਦਾ ਕੀ ਭਰੋਸਾ ਤੂੰ
ਚੱਲ ਚੱਲ ਚੱਲ।
ਲੋਕਾਂ ਨੇ ਕਹਿਣਾ ਭਾਅ ਨਹੀਂ ਆਉਣਾ ਦਿੰਦੇ 24 ਘੰਟੇ।
ਵਾਲਾ ਇੱਕ ਵਾਰੀ ਹੋਰ ਲਾ।
ਉਹ ਤਾਂ ਭਾਈ ਲਾਡੀ ਭਾਈ ਯਾਰ, ਕਿਹੜੀਆਂ ਗੱਲਾਂ ਕਰੀ ਜਾਂਦਾ ਤੂੰ?
ਇੱਕ ਕੀ ਕੰਮ ਕਰਦਾ ਹੈ?
ਮੇਰੀ ਬਹੁਤ ਵੀਡੀਓ ਆ, ਫੋਟੋਆਂ ਮੈਨੂੰ ਬਹੁਤ ਬਾਬੇ ਨਾਲ।
ਚੱਲ ਜਿੱਪੀ,
ਹਾਂ, ਹੋਰ ਹਾਂ।
ਅੱਜ ਕੈਚ ਨਹੀਂ ਕੀਤਾ ਇਹਨੇ। ਚੱਲ ਆ ਜਾ ਅੰਦਰ, ਚੱਲ ਜਾ, ਚੱਲ ਜਾ, ਭੱਜ ਜਾ ਅੰਦਰ,
ਜੂਸੀ ਸੇਬ, ਸੇਬ ਜੂਸੀ ਹੈ ਨਾ।
ਚੱਲ ਜਾ ਅੰਦਰ, ਚੱਲ ਜਾ। ਲਓ ਜੀ, ਖਾ ਗਈ ਹੈ ਡਰੈਗਨ।
ਡਰੈਗਨ।
ਉਹ ਪੈਸੇ ਦੇ ਦਿੱਤੇ ਸੀ ਭਲਾ।
ਮੈਨੂੰ ਇਹ ਵੱਡੀ ਰੱਖੀ ਹੋਈ ਆਹ ਲੈ ਭਾਈ।
ਆਹ ਦੇਖੋ ਜੀ ਕਿੰਨਾ ਟਾਈਮ ਵੇਟ ਕਰਨ ਡਏ ਆ, ਤੇ ਆਹ ਹੁਣ ਮੁੰਡਾ ਲੈ ਗਿਆ ਪਨੀਰ। ਸਾਰੇ
ਆਹੋ ਯਾਰ, ਦੋ ਹੋਰ ਪੀਸ ਨਹੀਂ ਸਾਲਾ ਸਾਰਾ ਸਵਾਦ ਆ ਖਾ।
ਨਹੀਂ ਨਹੀਂ ਯਾਰ, ਮੈਂ ਬਸ ਥੋੜਾ ਜਿਹਾ ਲੈ ਲੈਣਾ ਮੈਂ।
ਉਹ ਭਰਾਵਾ ਟੂਣਾ ਕੀਤਾ
ਨਹੀਂ ਨਹੀਂ, ਉਹ ਵਧੀਆ ਟੂਣਾ ਖਾਣ ਦਾ ਮਜ਼ਾ ਆਉਂਦਾ ਯਾਰ, ਖਾ ਲੈਂਦੇ ਆ।
ਇਹਦਾ ਪਨੀਰ ਵਧੀਆ ਹੁੰਦਾ ਨਾ। ਹੋਰ ਕਿੱਦਾਂ, ਕਦੋਂ ਆਇਆ?
ਹੁਣੇ ਆ ਆ ਸੀ ਆ।
ਮੈਂ ਤੈਨੂੰ ਫੋਨ ਕਰੀ ਜਾਂਦਾ ਸੀਗਾ।
ਲਾਲੂ ਲਿਆ।
ਨਹੀਂ ਮੋਟਾ। ਹੋਰ ਬਾਬਾ ਜੀ ਦਾ ਪ੍ਰਸ਼ਾਦ ਆ।
ਹੂੰ।
ਬਾਬਾ ਬਾਲਕ ਨਾਥ ਜੀ ਦਾ।
ਵਧੀਆ ਯਾਰ, ਬਾਬਾ ਮਿਹਰ ਕਰੇ।
ਬਿਲਕੁਲ ਬਿਲਕੁਲ, ਬਾਬਾ ਸਾਰਿਆਂ ਤੇ ਮਿਹਰ ਕਰੇ ਤੇ ਸ਼ੁਰੂ ਸਾਡੇ ਤੋਂ ਕਰੇ, ਕਿਉਂਕਿ ਅੱਗੇ ਸਾਰਿਆਂ ਦਾ ਆਪਾਂ ਭਲਾ ਕਰਦੇ ਰਹੇ ਆ ਤੇ ਹੁਣ ਅਸੀਂ ਕਹਿੰਦੇ ਹਾਂ ਬਾਬਾ ਮਿਹਰ ਕਰੇ, ਸ਼ੁਰੂ ਸਾਡੇ ਤੋਂ ਕਰੇ, ਬਾਕੀ ਸਰਬੱਤ ਦਾ ਭਲਾ ਤਾਂ ਮੰਗਦੇ ਹੀ ਆਪਾਂ। ਤੇ ਆਹ ਸਾਡੀ ਜਿੱਪੀ ਹੈ, ਇਹਦੇ ਯਾਰ ਬਿਸਕੁਟ ਲੈ ਕੇ ਆਣੇ ਭਾਜੀ।
ਲੈ ਆਉਂਦੇ ਬਾਈ।
ਹਾਂ, ਘਰੋਂ ਹੋਇਆ ਉਦੋਂ ਹੀ ਫੇਰ ਜਾ ਜਾਂਦੇ ਆਪਾਂ।
ਇਹ ਮਾਈਆਂ ਖਿਲਾਉਣਾ ਜਿਹਦਾ
ਦਾ
ਤਾਏ ਦੇ ਮੁੰਡੇ ਦਾ ਵਿਆਹ
ਉਡਾਉਣਾ।
ਨਹੀਂ ਆ, ਮੈਂ ਇੱਥੇ ਹੀ ਆ।
ਆ ਜਾ, ਚੱਲਦੇ ਲੈਣ ਬਿਸਕੁਟ ਵੀ।
ਆ ਮੈਂ ਮਟਰ ਤੇ ਆ ਪਨੀਰ ਲਿਆ ਸੀ।
ਜਾ ਜਾ ਫੇਰ ਆ ਜਾ, ਜਾ ਜਲਦੀ ਆ ਜੀ, ਫੇਰ ਲੈਣ ਜਾਣਾ ਆਪਾਂ ਸਮਾਨ ਇਹਦਾ।
ਉਹ ਸੁਖਵਿੰਦਰ ਕਹਿੰਦਾ ਮੈਂ ਕੱਲ ਨੂੰ ਆਉਂਗਾ।
ਕੋਈ ਨਹੀਂ, ਆ ਜਾਵੇ।
ਖਾਲਸਾ ਜੀ ਕਿੱਦਾਂ?
ਵਧੀਆ, ਜੂਸ ਪੀਣ ਆਇਆ ਵਾਂ।
ਹਾਂ, ਕਿਹੜਾ ਪੀਣ ਲੱਗੇ?
ਗਰਮੀਆਂ ਗਰਮੀਆਂ ਆ ਗਈਆਂ, ਹੁਣ ਜੂਸ ਪੀਆ ਕਰੋ ਸਾਰੇ ਜਣੇ ਮਿਕਸ ਜਾਂ ਬਨਾਨਾ।
ਹਾਂ ਹਾਂ
ਵਧੀਆ ਬਣਦਾ ਤੇ ਰਾਤ ਦਾ ਸਟਰੈਂਥ ਵਧੀਆ ਰਹਿੰਦੀ ਹੈ।
ਹਾਂ,
ਹੋ ਭਾਜੀ, ਤੁਸੀਂ ਕਿਹੜਾ ਪੀਣਾ?
ਇਹ ਤਾਂ ਮੈਂ ਵੀ ਬਈ ਬਨਾਨਾ ਹੀ ਪੀਣਾ, ਜੋ ਤੁਸੀਂ ਪਿਲਾ ਦੋਗੇ ਉਹੀ ਪੀ ਲੈਣਾ।
ਪਿਲਾਉਣਾ ਤਾਂ ਤੁਸੀਂ ਅੱਜ, ਮੈਂ ਨਹੀਂ ਪਿਲਾਉਣਾ ਅੱਜ, ਅੱਜ ਤੇਰੀ ਵਾਰੀ ਯਾਰ।
ਸਹੀ ਹੈ ਜੀ।
ਲਓ ਜੀ ਮਿੱਤਰੋ, ਅੱਜ ਦਾ ਵਲੌਗ ਜਿਹੜਾ ਆਪਾਂ ਇੱਥੇ ਸਮਾਪਤ ਕਰਦੇ ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਆਪਣੀ ਆਉਣ ਵਾਲੀਆਂ ਜਿਹੜੀਆਂ ਵੀਡੀਓ ਤੁਹਾਨੂੰ ਹੁਣ ਲਗਾਤਾਰ ਡੇਲੀ ਡੇਲੀ ਮਿਲਣਗੀਆਂ, ਡੇਲੀ ਤੋਂ ਡੇਲੀ ਮਿਲਣਗੀਆਂ। ਔਰ ਆਹ ਸਾਡੀ ਜਿੱਪੂ ਆ, ਜਿੱਪੂ ਆ ਜਾ, ਆ ਜਾ, ਆ ਜਾ, ਆ ਜਾ ਮੇਰਾ ਪੁੱਤ, ਚਲੀਏ ਫੇ। ਲਓ ਜੀ, ਇੱਧਰ ਦੇਖੋ ਪੂਰੀ ਤਿਆਰੀ ਹੈ ਜਾਣ ਦੀ ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।
ਸੈਂਟਰ ਲੋਕ ਚੈੱਕ ਕਰ।